ਰੱਖਿਓ ਬਿੰਦੜੇ ਨੇ ਲਾਜ, ਜਿੱਤਾ ਗੁਰਦਾ ਸ਼ਹੀਦਾਂ ਪਿਤਾ ਸਤਿਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ, ਖਾਲਸੇ ਦੀ ਵਾਸੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦਾ ਸੀਸ ਸੰਸਕਾਰ ਦਿਵਸ ਮਨਾਇਆ ਗਿਆ ਹੈ ਔਰ ਅਸਥਾਨ ਵੀ ਉਹ ਹੈ ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਸੀਸ ਦਾ ਸੰਸਕਾਰ ਉਹਨਾਂ ਦੇ ਸੁਪੁੱਤਰ ਸਾਡੇ ਦਸ਼ਮੇਸ਼ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤਾ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਕਿਸੇ ਵਿਦਵਾਨ ਦੀ ਜਾਂ ਕਿਸੇ ਰਾਈਟਰ ਦੀ ਗੱਲ ਕਰਨ ਦੀ ਬਜਾਏ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਪਣੇ ਬੋਲ ਨੇ ਜੀ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਰ ਦਿੱਤਾ, ਉਹ ਸੰਸਾਰ ਵਿੱਚ ਕੋਈ ਨਹੀਂ ਕਰ ਸਕਿਆ। ਇਹਨੂੰ ਲਾਸਾਨੀ, ਬੇਮਿਸਾਲ ਕਹਿ ਸਕਦੇ ਹਾਂ ਜੀ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜ਼ੋਰ ਜ਼ੁਲਮ ਦੇ ਬਰਖਲਾਫ ਸੀ। ਤਲਵਾਰ ਦੇ ਜ਼ੋਰ ਨਾਲ, ਪੈਸੇ ਦੇ ਜ਼ੋਰ ਨਾਲ, ਡਰਾ ਧਮਕਾ ਕੇ ਕੋਈ ਬੰਦਾ ਕਿਸੇ ਦੇ ਧਰਮ ਨੂੰ ਉਹ ਡੁਲਾਏ ਨਾ, ਧਰਮ ਨਾ ਪਰਿਵਰਤਨ ਕੀਤਾ ਜਾਏ। ਹਾਲਾਂਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਿਹੜੀ ਉਸ ਵੇਲੇ ਦੀ ਸ਼ਹਾਦਤ ਹੈ, ਉਹ ਤਿਲਕ ਤੇ ਜੰਝੂ ਦੀ ਖਾਤਰ ਸੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਉਹ ਸਰੀਰ ਹੈ ਪਾਵਨ, ਜਿਹਦੇ ਦੋ ਸੰਸਕਾਰ ਹੋਏ ਆ। ਇੱਕ ਸੰਸਕਾਰ ਦਿੱਲੀ ਦੀ ਧਰਤੀ ਜਿੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਸ਼ੋਭਿਤ ਹੈ। ਦੂਸਰਾ ਸੰਸਕਾਰ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਿਨ ਮਨਾਇਆ, ਉੱਥੇ ਕੀਤਾ ਗਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸਾਡੇ ਵਿਦਵਾਨਾਂ ਨੇ ਤਿੰਨ ਸ਼ਬਦ ਦਿੱਤੇ ਆ: ਧਰਮ ਦੀ ਚਾਦਰ, ਹਿੰਦ ਦੀ ਚਾਦਰ। ਇੱਕ ਲਫ਼ਜ਼ ਸਤਿਗੁਰਾਂ ਦੇ ਪਿਆਰੇ ਕਵੀ ਭਾਈ ਸੈਨਾਪਤ ਜੀ ਨੇ ਦਿੱਤਾ ਹੈ, ਪ੍ਰਗਟ ਭੈ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ੍ਰਿਸ਼ਟੀ ਦੀ ਚਾਦਰ ਕਿਹਾ। ਉਸ ਸਤਿਗੁਰੂ ਦਾ ਇਹ ਦਿਵਸ ਸੀ। ਦੂਸਰਾ, ਅਗਲੇ ਸਾਲ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹਾਦਤ ਦਿਵਸ ਆ ਰਿਹਾ। ਔਰ ਮੈਂ ਖਾਸ ਕਰਕੇ ਪ੍ਰਬੰਧਕ ਵੀਰਾਂ ਨੂੰ ਬੇਨਤੀ ਕੀਤੀ ਹੈ, ਇਹਦੇ ਵਿੱਚ ਸ਼ਹਾਦਤ ਤੋਂ ਪਹਿਲਾਂ ਉਸ ਸਮਾਗਮ ਨੂੰ ਬਹੁਤ ਵੱਡੇ ਪੱਧਰ ਤੇ ਮਨਾਉਣਾ ਚਾਹੀਦਾ ਹੈ, ਜਿਹਨੂੰ ਮੇਰੇ ਅੰਦਰੋਂ ਜਿਹੜਾ ਸ਼ਬਦ ਨਿਕਲਿਆ ਉਹ ਹੈ ਪੁਕਾਰ ਦਿਵਸ। ਹੋ ਸਕਦਾ ਮੇਰਾ ਸ਼ਬਦ ਬੌਣਾ ਹੋਵੇ, ਹੋਰ ਵੀ ਸ਼ਬਦ ਚੁਣਿਆ ਜਾ ਸਕਦਾ। ਜਿਸ ਦਿਨ ਉਹਨਾਂ ਪੰਡਤਾਂ ਨੇ ਆ ਕੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕੀਤੀ ਨਾ, ਉਸ ਦਿਨ ਨੂੰ ਦੁਨੀਆ ਭਰ 'ਚ ਦੱਸਣਾ ਚਾਹੀਦਾ ਵੀ ਇਹ ਦਿਨ ਕਿਹੜਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਹਾਦਤ ਹੈ, ਇਸ ਦੀ ਕੋਈ ਦੁਨੀਆ ਵਿੱਚ ਹੋਰ ਮਿਸਾਲ ਨਹੀਂ ਮਿਲਦੀ। ਬਸ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੀ। ਤੇ ਆਪ ਸਮੂਹ ਪ੍ਰੈਸ ਰਿਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਪਿਆਰ ਨਾਲ ਸਾਰੇ ਵੀਰਾਂ ਦਾ, ਜਿੰਨੇ ਪ੍ਰੈਸ ਵਾਲੇ ਆ, ਤੁਸੀਂ ਉੱਥੇ ਵੀ ਸਾਰੀ ਕਵਰੇਜ ਕੀਤੀ, ਇੱਥੇ ਵੀ ਭਾਵਨਾ ਨਾਲ ਨਿਰੋਲ ਤੁਸੀਂ ਧਰਮ ਲਈ ਬੈਠੇ ਹੋ। ਦੂਸਰੇ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਬਾਅਦ ਹੁਣ ਸਤਿਗੁਰਾਂ ਦੇ ਲਾਲਾਂ ਦੀ ਸ਼ਹਾਦਤ ਸ਼ੁਰੂ ਹੋ ਜਾਣੀ। 15 ਨੂੰ ਚਮਕੌਰ ਸਾਹਿਬ ਜੀ, ਜੋ ਸਾਡੇ ਸਮਾਗਮ ਉਲੀਕੇ ਜਾਂਦੇ, ਸਭਾ ਦੇ ਪ੍ਰੋਗਰਾਮ ਵੱਖਰੇ। 16 ਨੂੰ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ, 17 ਨੂੰ ਫਤਿਹਗੜ੍ਹ ਸਾਹਿਬ ਤੇ 18 ਨੂੰ ਜੋਤੀ ਸਰੂਪ ਉੱਥੇ ਸਮਾਗਮ। ਉਸ ਤੋਂ ਇਲਾਵਾ ਫਿਰ ਅਗਲੇ ਪ੍ਰੋਗਰਾਮ ਚੱਲ ਪੈਣੇ, ਜਿਹਦੇ ਵਿੱਚ ਸਫਰੇ ਸ਼ਹਾਦਤ ਵਾਲੇ ਵੀਰ ਕਰਦੇ ਆ, ਸਭਾਵਾਂ ਆ ਜਾਂਦੀਆਂ ਨੇ। ਸਮੂਹ ਸੰਗਤ ਨੂੰ ਬੇਨਤੀ ਹੈ ਸ਼ਮੂਲੀਅਤ ਕਰਨ। ਤੇ ਮੈਂ ਤਾਂ ਇੱਕ ਬੇਨਤੀ ਕਰਾਂਗਾ, ਇਸ ਕਥਾ ਵਿੱਚ ਵੀ ਕਿਹਾ ਵੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਵਿਚਾਰਧਾਰਾ ਨੂੰ ਤੇ ਵੇਖੀਏ, ਉਹਨਾਂ ਦੀ ਬਾਣੀ ਦਾ ਪੜ੍ਹ ਕੇ ਦੇਖੀਏ। ਅਸੀਂ ਇਤਿਹਾਸ ਸੁਣਾ ਰਹੇ ਹਾਂ, ਪਰ ਜਿਹੜਾ ਸਤਿਗੁਰਾਂ ਦਾ ਹਿਰਦਾ ਉਹ ਸਤਿਗੁਰਾਂ ਦੀ ਬਾਣੀ ਹੈ। 59 ਸ਼ਬਦ ਨੇ, 57 ਸ਼ਲੋਕ ਨੇ। ਬਾਣੀ ਮਹਾਰਾਜ ਜੀ ਦੀ ਜ਼ਿਆਦਾ ਜਿਹੜੀ ਉਹ ਹਿੰਦੀ ਦੇ ਵਿੱਚ ਹੈ ਜੀ। ਚਲੋ ਸਕ੍ਰਿਪਟ ਸਾਡਾ ਗੁਰਮੁਖੀ ਹੈ, ਬਾਣੀ ਜਿਹੜੀ ਸਤਿਗੁਰਾਂ ਦੀ ਉਹ ਵੇ, ਉਹਦੇ ਵਿੱਚ ਜ਼ਿਆਦਾ ਜਿਹੜੀਆਂ ਉਦਾਹਰਨਾਂ ਨੇ ਉਹ ਪੁਰਾਣ ਵਿੱਚੋਂ ਨੇ, ਜਿਵੇਂ ਅਜਾਮਲ, ਗਜਗਨਕਾ, ਦ੍ਰੋਪਦੀ, ਧਰੂ, ਪੰਚਾਲੀ, ਇਹ ਸਾਰੀਆਂ ਉਦਾਹਰਨਾਂ ਉਹਨਾਂ ਦੀਆਂ ਮਹਾਰਾਜ ਦੀਆਂ। ਤੇ ਕਹਿਣ ਤੋਂ ਮੁਰਾਦ ਗੁਰੂ ਤੇਗ ਬਹਾਦਰ ਸਾਹਿਬ ਧਰਮ ਦੀ ਚਾਦਰ ਨੇ ਜੀ। ਉਹ ਚਾਹੁੰਦੇ ਆ ਕਿ ਇਸ ਸੰਸਾਰ ਵਿੱਚ ਜਿਹੜੀ ਵੰਨ ਸੁਵੰਨਤਾ ਰੱਬ ਨੇ ਬਣਾਈ ਹੈ ਨਾ, ਕਿਉਂਕਿ ਗੁਰਮਤਿ ਜਿਹੜੀ ਹੈ ਉਹ ਇਸ ਕੱਟੜਤਾ ਨੂੰ ਸਵੀਕਾਰ ਨਹੀਂ ਕਰਦੀ ਵੀ ਇੱਕੋ ਨਾਮ ਹੋਵੇ। ਮਹਾਰਾਜ ਕਹਿੰਦੇ ਆ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ, ਸਤਿਗੁਰੂ ਕਿਰਪਾ ਕਰੇ। ਇਹਨਾਂ ਸ਼ਤਾਬਦੀਆਂ ਨੂੰ ਅਸੀਂ ਗੁਰੂ ਸਮਰਪਿਤ ਹੋ ਕੇ, ਮੈਂ ਇਸ ਕਰਕੇ ਹਾਂ ਇਕੱਲੇ ਸਿੱਖ ਨਹੀਂ, ਖਾਸ ਕਰਕੇ ਹਿੰਦੂ ਵੀਰਾਂ ਨੂੰ, ਮੇਰੀ ਬੇਨਤੀ ਹੈ ਜੀ, ਇਸ ਸ਼ਤਾਬਦੀ ਨੂੰ ਇੰਨੀ ਭਾਵਨਾ ਨਾਲ ਮਨਾਓ, ਸਤਿਗੁਰੂ ਸਭ ਤੇ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ।
6-7।
ਹਾਂ, ਦੂਸਰਾ, ਕਿਉਂਕਿ ਜਿਹੜੇ ਸਮਾਗਮ ਇੱਥੇ ਇਤਿਹਾਸਕ ਮਨਾਏ ਜਾਂਦੇ ਆ, 6 ਪੋਹ ਦੀ ਰਾਤ ਤੇ 7 ਪੋਹ ਦਾ ਅੰਮ੍ਰਿਤ ਵੇਲਾ, ਇੱਥੇ ਵਿਸ਼ੇਸ਼ ਸਮਾਗਮ ਕੀਤੇ ਜਾਂਦੇ ਆ, ਜਿਸ ਦਿਨ ਸਤਿਗੁਰਾਂ ਨੇ ਸ੍ਰੀ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਤੇ ਸ੍ਰੀ ਅਨੰਦਪੁਰ ਸਾਹਿਬ ਨੂੰ ਸਦੀਵ ਕਾਲ ਵਾਸਤੇ ਸਰੀਰਕ ਤੌਰ ਤੇ ਛੱਡਿਆ। ਸ਼ਬਦ ਦੇ ਰੂਪ 'ਚ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹਮੇਸ਼ਾ ਹੀ ਇੱਥੇ ਨੇ ਜੀ। ਉਹ ਦਿਨ ਜਿਹੜੇ ਨੇ ਪੜਾਂ ਦਰ ਪੜਾਂ ਸੰਗਤਾਂ ਅੱਗੇ ਜਾਂਦੀਆਂ ਨੇ, ਉਸ ਸਮਾਗਮ ਵਿੱਚ ਵੀ ਆਪ ਜ਼ਰੂਰ ਸ਼ਮੂਲੀਅਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਵੇਖੋ ਜੀ, ਮਾਰਿਆ ਛਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਸਿੱਖ ਧਰਮ ਦੀ ਨੀਂਹ ਰੱਖੀ, ਉਹਨਾਂ ਗਰੀਬਾਂ, ਮਜ਼ਲੂਮਾਂ ਅਤੇ ਜਿਹੜੇ ਜ਼ਾਲਮ ਸਨ, ਜ਼ਾਲਮਾਂ ਨੂੰ ਟੱਕਰ ਦੇਣ ਵਾਸਤੇ ਇਸ ਪੰਥ ਦੀ ਜਿਹੜੀ ਹੈ ਨੀਂਹ ਰੱਖੀ। ਸਿੱਖ ਧਰਮ ਦੇ ਵਿੱਚ ਸਤਿਗੁਰੂ ਜੀ ਨੇ ਥਾਂ ਥਾਂ ਜਾ ਕੇ ਪ੍ਰਚਾਰ ਕਰਕੇ ਫਿਰ ਉਸੇ ਹੀ ਲੜੀ ਨੂੰ ਅੱਗੇ ਤੋਰਦਿਆਂ ਦਸਾਂ ਪਾਤਸ਼ਾਹੀਆਂ ਤੱਕ ਜਿਹੜਾ ਵਾ ਮਹਾਨ ਪਰਉਪਕਾਰ ਦੇ ਕਾਰਜ ਸਤਿਗੁਰਾਂ ਨੇ ਕੀਤੇ। ਉਸੇ ਲੜੀ ਦੇ ਤਹਿਤ ਅੱਜ ਤੋਂ 349 ਸਾਲ ਪਹਿਲਾਂ ਜਦੋਂ ਮਟਨ ਜਿਹੜਾ ਜੰਮੂ ਕਸ਼ਮੀਰ ਵਾਲੇ ਇਲਾਕੇ ਦੇ ਵਿੱਚ ਮਟਨ ਸ਼ਹਿਰ ਦੇ ਜਿਹੜੇ ਪੰਡਤ ਸਨ ਅਤੇ ਹੁਣੇ ਗਿਆਨੀ ਜੀ, ਗਿਆਨੀ ਪਿੰਦਰਪਾਲ ਸਿੰਘ ਜੀ ਨੇ ਦੱਸਿਆ ਵਾ, ਜਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚੋਂ 16 ਪੰਡਤਾਂ ਦਾ ਜਿਹੜਾ ਡੈਪੂਟੇਸ਼ਨ ਵਫਦ ਸੀ, ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੋਂ ਇਸ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਿਆ ਸੀ, ਆਪਣੀ ਪੁਕਾਰ ਲੈ ਕੇ, ਫਰਿਆਦ ਲੈ ਕੇ ਕਿ ਜਿਸ ਤਰ੍ਹਾਂ ਹਿੰਦੂਆਂ ਦੇ ਜਿਹੜੇ ਆ ਜਨੇਊ ਲਾਹੇ ਜਾ ਰਹੇ ਸਨ, ਉਹਨਾਂ ਨੂੰ ਕਤਲ ਕੀਤਾ ਜਾ ਰਿਹਾ ਸੀ, ਜਾਬਰ ਹਕੂਮਤ ਜ਼ੁਲਮ ਕਰ ਰਹੀ ਸੀ ਤੇ ਉਹਨਾਂ ਨੇ ਆਪਣੇ ਤੇ ਹੋ ਰਹੇ ਜ਼ੁਲਮ ਦੀ ਪੁਕਾਰ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਰੱਖੀ ਕਿ ਸਾਨੂੰ ਕੋਈ ਧਰਮ ਦਾ ਰਹਿਬਰ ਹੀ ਬਚਾ ਸਕਦਾ ਹੈ। ਤੇ ਧਰਮ ਦੇ ਸਭ ਤੋਂ ਵੱਡੇ ਰਹਿਬਰ ਉਸ ਵੇਲੇ ਧੰਨ ਸਤਿਗੁਰੂ ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਨ, ਜਿਨ੍ਹਾਂ ਨੇ ਉਹਨਾਂ ਦੀ ਪੁਕਾਰ ਸੁਣੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਦੇ ਅਨੁਸਾਰ ਸਤਿਗੁਰੂ ਜੀ ਇੱਥੋਂ ਦਿੱਲੀ ਨੂੰ ਚਾਲਾ ਪਾਉਂਦੇ ਹਨ। ਦਿੱਲੀ ਨੂੰ ਚਾਲਾ ਪਾ ਕੇ ਉੱਥੇ ਸਤਿਗੁਰਾਂ ਦੇ ਪਿਆਰੇ ਸਿੱਖ ਸਤਿਗੁਰਾਂ ਨੂੰ ਈਣ ਮਨਾਉਣ ਵਾਸਤੇ ਜ਼ਾਲਮ ਹਕੂਮਤ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤਦੀ ਹੈ। ਪਹਿਲਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਜਾਂਦਾ, ਫਿਰ ਸਤਿਗੁਰਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤੇ ਸਤਿਗੁਰਾਂ ਦਾ ਪਾਵਨ ਸੀਸ ਲੈ ਕੇ ਬਾਬਾ ਜੈਤਾ ਜੀ, ਧੰਨ ਬਾਬਾ ਜੀਵਨ ਸਿੰਘ ਜੀ ਮੰਜ਼ਲਾਂ ਨੂੰ ਮਾਰਦੇ ਹੋਏ, ਪੜਾਅ ਦਰ ਪੜਾਅ ਕਰਦੇ ਹੋਏ, ਅਨੇਕਾਂ ਖਤਰਿਆਂ ਤੋਂ ਬੇਖਬਰ, ਅਨੇਕਾਂ ਖਤਰਿਆਂ ਨਾਲ ਜੂਝਦੇ ਹੋਏ ਇਸ ਸਥਾਨ ਤੇ ਪਹੁੰਚਦੇ ਹਨ। ਸਤਿਗੁਰੂ ਜੀ ਘੁੱਟ ਕੇ ਗਲ ਵਕੜੀ ਨਾਲ ਲਾਉਂਦੇ ਹਨ, ਤੁਮ ਰੰਗਰੇਟੇ ਗੁਰੂ ਕੇ ਬੇਟੇ ਰਹੋ ਪੰਥ ਕੇ ਸੰਗ ਅਮੇਟੇ ਦਾ ਖਿਤਾਬ ਬਖਸ਼ਿਸ਼ ਕਰਦੇ ਹਨ। ਤੇ ਸੀਸ ਗੰਜ ਸਾਹਿਬ ਵਾਲੇ ਸਥਾਨ ਤੇ ਸਤਿਗੁਰਾਂ ਦੇ ਪਾਵਨ ਸੀਸ ਦਾ ਸੰਸਕਾਰ ਕੀਤਾ ਜਾਂਦਾ ਹੈ, ਜੋ ਅੱਜ ਆਪਾਂ ਦਿਵਸ ਮਨਾਇਆ ਹੈ। ਉਹ ਸੰਸਕਾਰ ਦਿਵਸ ਮਨਾਉਣ ਦਾ ਜਿਹੜਾ ਅੱਜ ਸਾਰੀਆਂ ਸੰਗਤਾਂ ਦੇ ਤੁਸੀਂ ਵੀ ਵੇਖਿਆ ਹੋਊਗਾ, ਉਸ ਤੋਂ ਜਦੋਂ ਗਿਆਨੀ ਜੀ ਕਥਾ ਕਰ ਰਹੇ ਸਨ, ਕਿੰਨੀ ਵਿਰਾਗ ਦੇ ਵਿੱਚ ਸਾਰੀ ਸੰਗਤ ਆਈ ਹੋਈ ਸੀ। ਤੇ ਇਹ ਮੈਂ ਬੇਨਤੀ ਸਾਰੀ ਸੰਗਤ ਨੂੰ ਕਰਾਂਗਾ ਕਿ ਅੱਜ 349 ਸਾਲ ਹੋ ਚੁੱਕੇ ਹਨ, ਜਿਹੜਾ ਅਗਲਾ ਸਾਲ ਹੈ 2025, ਕਿਉਂਕਿ 1675 ਦੇ ਵਿੱਚ ਸਤਿਗੁਰਾਂ ਦੀ ਸ਼ਹੀਦੀ ਹੁੰਦੀ ਹੈ, 2025 ਦੇ ਵਿੱਚ ਸਤਿਗੁਰਾਂ ਦੀ ਸ਼ਹੀਦੀ ਸ਼ਤਾਬਦੀ 350 ਸਾਲ ਆ ਰਿਹਾ ਹੈ। ਆਪਾਂ ਅੱਜ ਤੋਂ ਹੀ ਉਸ ਨੂੰ ਮਨਾਉਣਾ ਸ਼ੁਰੂ ਕਰੀਏ ਤੇ ਜਿਹੜੀ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਹੈ, ਜਿਸ ਤਰ੍ਹਾਂ 57 ਸ਼ਲੋਕ 59 ਸ਼ਬਦ ਉਹਨਾਂ ਦਾ, ਜਿਸ ਤਰ੍ਹਾਂ ਹੁਣੇ ਗਿਆਨੀ ਜੀ ਨੇ ਵੀ ਸਾਰਿਆਂ ਨੂੰ ਬੇਨਤੀ ਕੀਤੀ ਕਿ ਨਿਤਨੇਮ ਦੇ ਵਿੱਚ ਸ਼ਾਮਲ ਕਰਕੇ ਤਾਂ ਹੀ ਸਾਡੀਆਂ ਸ਼ਤਾਬਦੀਆਂ ਮਨਾਈਆਂ ਜਿਹੜੀਆਂ ਸਾਕਾਰ ਹੋਣਗੀਆਂ। ਜੇ ਉਹਨਾਂ ਦੇ ਸ਼ਬਦਾਂ ਨੂੰ ਆਪਾਂ ਕੰਠ ਕਰਾਂਗੇ, ਉਹਨਾਂ ਦੇ ਸ਼ਬਦਾਂ ਨੂੰ ਆਪਣੇ ਨਿਤਨੇਮ ਦੇ ਵਿੱਚ ਸ਼ਾਮਲ ਕਰਕੇ ਨਿੱਤ ਦੀ ਤਰ੍ਹਾਂ ਬਾਣੀ ਦੇ ਰੂਪ ਦੇ ਵਿੱਚ ਪਾਠ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਤੇ ਸਤਿਗੁਰਾਂ ਦਾ ਸੰਸਕਾਰ ਦਿਵਸ ਬੜੇ ਹੀ ਸ਼ਰਧਾ ਨਾਲ ਸੰਗਤ ਨੇ ਮਨਾਇਆ, ਦੂਰੋਂ ਦੂਰੋਂ ਸੰਗਤਾਂ ਆਈਆਂ। ਸਾਡੇ ਭਾਈ ਤਜਿੰਦਰਪਾਲ ਸਿੰਘ ਜੀ ਟਿੰਮਾ, ਜੋ ਕਿ ਰਾਜਸਥਾਨ ਤੋਂ ਬਾਬਾ ਜੀ ਦੇ ਨਾਲ ਆਏ ਹਨ, ਬਾਬਾ ਸੁਖਪਾਲ ਸਿੰਘ ਜੀ ਮਾਲਵਾ ਤਰਨਾ ਦਲ ਦਾ ਜਥੇਦਾਰ ਬਾਬਾ ਦਲਬੀਰ ਸਿੰਘ ਜੀ ਇੱਥੇ ਸ੍ਰੀ ਅਨੰਦਪੁਰ ਸਾਹਿਬ ਤੋਂ, ਇਹ ਉਸੇ ਦਿਨ ਤੋਂ ਜਿਸ ਦਿਨ ਤੋਂ ਸੀਸ ਭੇਟ ਯਾਤਰਾ ਆਰੰਭ ਹੋਈ 6 ਦਸੰਬਰ ਤੋਂ ਨਾਲ ਚੱਲ ਰਹੇ ਹਨ। ਸਾਰੀਆਂ ਸੰਗਤਾਂ ਨਾਲ ਚੱਲ ਰਹੀਆਂ ਸੀ। ਅੱਜ ਇੱਥੇ ਆਏ ਨੇ ਬਾਬਾ ਬਲਦੇਵ ਸਿੰਘ ਜੀ ਵੱਲੇ ਵਾਲੇ, ਬਾਬਾ ਬਿਕਰਮਜੀਤ ਸਿੰਘ ਜੀ ਗੁਜਰਾਤ ਵਾਲੇ, ਬਾਬਾ ਪ੍ਰਗਟ ਸਿੰਘ ਜੀ, ਬਾਬਾ ਬਲਦੇਵ ਸਿੰਘ ਮੁਸਤਰਾਪੁਰ ਵਾਲੇ, ਸਾਰੇ ਜਥੇਦਾਰ ਜਿਹੜੀ ਆ ਉਹਨਾਂ ਜਿਹੜੇ ਚਿੰਨ੍ਹ ਜਿਹੜੇ ਪੈਂਡੇ ਧੰਨ ਬਾਬਾ ਜੈਤਾ ਜੀ ਨੇ ਸਤਿਗੁਰਾਂ ਦੇ ਪਾਵਨ ਸੀਸ ਨਾਲ ਤੈਅ ਕੀਤੇ ਸਨ, ਉਸ ਇਤਿਹਾਸ ਨੂੰ ਉਜਾਗਰ ਕਰਦੇ ਹੋਏ ਸੀਸ ਮਾਰਗ ਯਾਤਰਾ ਹਰ ਸਾਲ ਆਰੰਭ ਕਰਕੇ ਇੱਥੇ ਪਹੁੰਚਦੇ ਹਨ। ਫਿਰ ਸੰਸਕਾਰ ਦਿਵਸ ਹੁੰਦਾ ਹੈ। ਸੰਗਤਾਂ ਨੂੰ ਬੇਨਤੀ ਕਿ ਇਸ ਸ਼ਹੀਦੀ ਦਿਹਾੜੇ ਤੇ ਵੱਧ ਤੋਂ ਵੱਧ ਸਤਿਗੁਰਾਂ ਦੀ ਕੁਰਬਾਨੀ ਨੂੰ ਨਮਨ ਕਰਨ ਵਾਸਤੇ ਪਹੁੰਚਿਆ ਕਰੀਏ ਤੇ ਸਤਿਗੁਰਾਂ ਤੋਂ ਖੁਸ਼ੀਆਂ ਪ੍ਰਾਪਤ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਡਿਤ ਕਿਰਪਾ ਰਾਮ ਉੱਠ ਕੇ ਖੜਾ ਹੋਇਆ, ਉਹਨੇ ਕਿਹਾ, ਮਹਾਰਾਜ ਜੀ ਤੁਸੀਂ ਕਿਰਪਾ ਕਰੋ ਤੇ ਇਹ ਵੀ ਬੇਨਤੀ, ਇਸ ਘਟਨਾ ਨੂੰ ਮੇਰੀ ਗੱਲ ਦਾ ਗੁੱਸਾ ਕਰਨਾ ਸਿੱਖਾਂ ਨੇ ਇਸ ਚੀਜ਼ ਦਾ, ਜੋ ਗੁਰੂ ਨੇ ਪਰਉਪਕਾਰ ਕੀਤਾ ਇਹਨੂੰ ਈਰਖਾ ਅਧੀਨ ਵਿਆਖਿਆ ਨਾ ਕਰੋ ਕਿ ਤੁਹਾਡਾ ਜਨਮ ਨਹੀਂ ਸੀ ਬਚਣਾ, ਕੋਈ ਸ਼ੱਕ ਨਹੀਂ। ਮਹਾਰਾਜ ਨੇ ਕਿਹਾ ਗੁਰੂ ਦੇ ਪਰਉਪਕਾਰ ਨੂੰ ਪ੍ਰਚਾਰਨ ਲੱਗਿਆਂ ਦਵੈਸ਼ ਮੁਕਤ ਹੋ ਕੇ ਗੱਲ ਕਰੀਏ। ਜੇ ਦਵੈਸ਼ ਵਿੱਚ ਰਹਿ ਕੇ ਗੱਲ ਕਰਾਂਗੇ ਤੇ ਗੱਲ ਮੈਲੀ ਹੋ ਜਾਏਗੀ। ਮਹਾਰਾਜ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜੋ ਕਹਿ ਰਹੇ ਆ, ਉਹ ਕਹਿ ਰਿਹਾ, ਹਾਥ ਜੋੜ ਕੇ ਉਹ ਕਿਰਪਾ ਰਾਮ ਦੱਤ ਬ੍ਰਾਹਮਣ ਮਟਰ ਗ੍ਰਾਮ ਹਮਰੋ ਬਲ ਅਬ ਰਹਿਓ ਨ ਕਾਈ, ਹੇ ਗੁਰੂ ਤੇਗ ਬਹਾਦਰ ਰਾਈ। ਇੱਥੋਂ ਆਵਾਜ਼ ਆਈ, ਤੁਸੀਂ ਤਾਂ ਇੰਨੀ ਆਸਥਾ ਰੱਖਦੇ ਹੋ, ਕੁਰਾਨ ਕਹਿੰਦਾ ਕਿ ਹਾਥੀ ਦੇ ਬੰਧਨ ਕੱਟ ਦਿੱਤੇ ਭਗਵਾਨ ਨੇ, ਦ੍ਰੋਪਦੀ ਜੀ ਦੀ ਲਾਜ ਰੱਖ ਦਿੱਤੀ ਕ੍ਰਿਸ਼ਨ ਜੀ ਨੇ। ਕਰਿਓ, ਇਸ ਕੌਮ ਨੂੰ ਪਰਦਾ ਪਾ ਕੇ ਢੱਕ ਲਓ। ਸਤਿਗੁਰੂ ਜੀ ਸਾਡੀ ਦੁਬਿਧਾ ਦਵੈਸ਼ ਮਿਟਾਓ, ਸਾਨੂੰ ਆਪਣੇ ਸ਼ਬਦ ਦੀ ਰੋਸ਼ਨੀ 'ਚ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਧੰਨ ਧੰਨ ਸਤਿਗੁਰੂ। ਕੋਈ ਮਹਾਂਪੁਰਖ ਯਾਦ ਰੱਖਿਓ, ਜਿੱਦਣ ਕਮਾਈ ਵਾਲਾ, ਫਿਰ ਤੁਹਾਨੂੰ ਕਹਾਂਗਾ, ਅਸੀਂ ਤਾਂ ਬਹੁਤ ਤੁਰੇ ਫਿਰਦੇ, ਜਿੱਦਣ ਕਮਾਈ ਵਾਲਾ ਕਿਤੇ ਆਪਣਾ ਖੂਨ ਡੋਲਦਾ, ਉਦੋਂ ਤਸਵੀਰਾਂ ਬਦਲ ਜਾਂਦੀਆਂ ਨੇ ਕੌਮ ਦੀਆਂ। ਮਹਾਰਾਜ ਸਾਹਿਬ ਬੈਠੇ, ਮੈਂ ਗੱਲ ਆਪਣੀ ਕਰ ਜਾਵਾਂਗਾ। ਸਾਡੇ ਪੁਰਾਣੇ ਸਰੋਤ ਚਿੱਠੀਆਂ ਦਾ ਜ਼ਿਕਰ ਕਰਦੇ ਆ ਜੀ, ਚਿੱਠੀ ਲੈ ਕੇ ਆਉਣ ਦਾ, ਸ਼ਲੋਕਾਂ ਦਾ, ਹਨਾ। ਆਧੁਨਿਕ ਵਿਦਵਾਨ ਜਿਹੜੇ ਨੇ ਉਹ ਨਹੀਂ ਮੰਨਦੇ, ਪਰ ਮੈਂ ਮਨ 'ਚ ਉਹ ਸੀਸਗੰਜ ਆਇਆ ਕਿ ਜੇ ਤੇ ਪ੍ਰਸ਼ਨੋਤਰੀ ਰੂਪ ਚ ਅਰਥ ਕਰ ਲਈਏ, ਪ੍ਰਸ਼ਨੋਤਰੀ ਰੂਪ ਅਰਥ ਕਰ ਲਈਏ ਸਿੰਘ ਸਾਹਿਬ ਜੀ, ਉਹਨਾਂ ਦਾ ਬਲ ਨਹੀਂ ਰਿਹਾ, ਕਿਉਂਕਿ ਕਈ ਗੁਰਬਾਣੀ 'ਚ ਐਸੇ ਬਚਨ ਨੇ ਕਿ ਜਿਹਦੇ ਵਿੱਚ ਬੋਲਦਾ ਕੋਈ ਉਹ ਪ੍ਰਸ਼ਨ ਉੱਤਰ ਹੈ। ਜਿਵੇਂ ਸੁਲਤਾਨ ਪੁੱਛੇ ਸੁਣ ਬੇ ਨਾਮਾ, ਦੇਖੂੰ ਰਾਮ ਤੁਮਾਰੇ ਕਾਮਾ, ਨਾਮਾ ਸੁਲਤਾਨੇ ਬਾਦਲਾ, ਦੇਖੂੰ ਤੇਰਾ ਹਰ ਬੀਠਲਾ। ਬੋਲ ਤਾਂ ਸੁਲਤਾਨ ਰਿਹਾ ਤੇ ਬਾਣੀ ਦਾ। ਜਦੋਂ ਅਸੀਂ ਪਾਠ ਕਰ ਰਹੇ ਹਾਂ, ਸੁਣੋ ਜਠਾਨੀ ਸੁਣੋ ਦਰਾਨੀ ਅਚਰਜ ਏਕ ਭਇਓ, ਸ਼ਬਦ ਤਾਂ ਮਾਂ ਕਹਿ ਰਹੀ ਹੈ, ਬਾਣੀ ਗੁਰੂ ਇਹ ਭਗਤ ਕਬੀਰ ਜੀ ਦੀ। ਤੇ ਜੇ ਇਉਂ ਵੀ ਵਿਆਖਿਆ ਹੋ ਜਾਏ, ਮੈਂ ਦਾਅਵਾ ਨਹੀਂ ਕਰਦਾ, ਨਾ ਮੈਂ ਉਸ ਗੱਲ ਨੂੰ ਖੰਡਨ ਕਰ ਰਿਹਾ ਵੀ ਇਹ ਨਹੀਂ ਇਸ ਤਰ੍ਹਾਂ ਹੋਇਆ, ਜਗਲਿਆਂ ਦਾ ਤਾਕਤ ਹੀ ਨਹੀਂ। ਜੇ ਇਹ ਕਹਿ ਦਿੱਤਾ ਹੋਵੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਾਜੂ ਹੋ ਸਹਾਇ।
ਸਿੱਖ ਪੰਥ ਦੇ ਮਹਾਨ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਤੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੇ ਵਿਹੜੇ ਦੇ ਵਿੱਚ ਸਜੀ ਹੋਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਵਿੱਚ ਜੋੜ ਮੇਲੇ ਤੇ ਜਿਹਨਾਂ ਨੂੰ ਆਪਾਂ ਜੋੜ ਮੇਲ ਕਹਿ ਦਈਏ, ਮਨਾਉਣ ਦੀ ਪਰੰਪਰਾ ਜਿਹੜੀ ਹੈ ਇਹ ਬਹੁਤ ਪੁਰਾਤਨ ਵੀ ਹੈ ਤੇ ਇਹ ਪਰੰਪਰਾ ਜਿਹੜੀ ਹੈ ਇਹ ਸਾਨੂੰ ਜਿਉਂਦਿਆਂ ਵੀ ਰੱਖਦੀ ਹੈ। ਜਿੰਨੇ ਵੱਧ ਪੁਰਬਾਂ ਦੇ ਮੌਕੇ, ਸ਼ਹੀਦੀ ਦਿਹਾੜਿਆਂ ਦੇ ਮੌਕੇ ਜੋੜ ਮੇਲ ਮਨਾਏ ਜਾਂਦੇ ਆ ਪੰਥ ਦੇ ਵਿੱਚ, ਓਨਾ ਹੀ ਪੰਥ ਦੇ ਵਿੱਚ ਆਈ ਹੋਈ ਖੜੋਤ ਜਿਹੜੀ ਹੈ ਉਹ ਟੁੱਟਦੀ ਹੈ। ਇਹ ਖੜੋਤ ਨੂੰ ਤੋੜਨ ਦਾ ਕਾਰਜ ਕਰਦੇ ਆ।
ਉਹਨਾਂ ਗੁਰਸਿੱਖਾਂ ਦੀ ਕੁਰਬਾਨੀ ਜਿਹੜੀ ਹੈ ਉਹ ਧੰਨਤਾ ਦੇ ਯੋਗ ਹੈ, ਜਿਹੜੇ ਆਪਣੇ ਗੁਰੂ ਸਾਹਿਬਾਨ ਦੇ ਨਾਲ ਸੰਬੰਧਿਤ ਗੁਰਪੁਰਬ, ਜੋਤੀ ਜੋਤ ਸਮਾਉਣ ਪੁਰਬ ਤੇ ਸ਼ਹੀਦੀ ਦਿਹਾੜੇ ਜਿਹੜੇ ਨੇ ਉਹ ਮਨਾਉਂਦੇ ਨੇ। ਅੱਜ ਸੀਸ ਭੇਟ, ਸੀਸ ਸੰਸਕਾਰ ਦਿਵਸ ਦੇ ਮੌਕੇ ਦੇ ਉੱਤੇ ਜਾਂ ਸੀਸ ਭੇਟ ਦਿਵਸ ਦੇ ਮੌਕੇ ਦੇ ਉੱਤੇ, ਚੂੰਕਿ ਭਾਈ ਜੈਤਾ ਜੀ ਨੇ ਸੀਸ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਭੇਟ ਕੀਤਾ ਸੀ, ਆਪਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰ ਹੋਏ ਹਾਂ। ਮੇਰੇ ਬਹੁਤ ਹੀ ਸਤਿਕਾਰਯੋਗ ਬਾਬਾ ਮੇਜਰ ਸਿੰਘ ਜੀ ਆਪਣੇ ਸਹਿਯੋਗੀ ਜਥੇਦਾਰਾਂ ਦੇ ਨਾਲ ਨਗਰ ਕੀਰਤਨ ਲੈ ਕੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਗਵਾਈ ਦੇ ਵਿੱਚ ਇੱਥੇ ਪਹੁੰਚੇ ਨੇ। ਬਹੁਤ ਸਾਰੀਆਂ ਸੰਪਰਦਾਵਾਂ ਪੰਥ ਦੀਆਂ ਜਥੇਬੰਦੀਆਂ, ਉਹਨਾਂ ਦੇ ਮੁਖੀ ਸਾਹਿਬਾਨ ਬੈਠੇ ਨੇ। ਬਾਬਾ ਬਲਵੀਰ ਸਿੰਘ ਜੀ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਮੁਖੀ ਨੇ ਬੈਠੇ ਨੇ, ਹੋਰ ਬਹੁਤ ਸਾਰੇ ਬੈਠੇ ਨੇ। ਪ੍ਰਧਾਨ ਸਾਹਿਬ ਜੀ ਸਾਡੇ ਨਾਲ ਲੈ ਗਏ ਨੇ ਸਭ ਦੇ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਜਿਨ੍ਹਾਂ ਨੇ ਆਪ ਜੀ ਨੂੰ ਗੁਰੂ ਨਾਲ ਜੋੜਿਆ, ਮੈਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਮਾਨਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜੋ ਜਥੇਦਾਰ ਨੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ, ਉਹ ਵੀ ਇੱਥੇ ਮੰਚ ਦੇ ਵਿੱਚ ਸੁਸ਼ੋਭਿਤ ਨੇ। ਆਪ ਸਾਰੀ ਸੰਗਤ ਦੇ ਸਹਿਤ ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕਦਾ ਕਿ ਇਹ ਜਿਹੜਾ ਦਿਹਾੜਾ ਆਪਾਂ ਦਿਵਸ ਮਨਾਉਂਦੇ ਆ, ਇਹ ਭਾਈ ਪਿੰਦਰਪਾਲ ਸਿੰਘ ਜੀ ਉਹ ਇੱਕ ਸਾਲ ਲਈ ਸਾਡੀ ਬੈਟਰੀ ਚਾਰਜ ਕਰ ਦਿੰਦੇ ਆ। ਗੁੱਸਾ ਨਾ ਕਰ ਦੇਣ, ਕਿਉਂਕਿ ਕਈ ਵਾਰੀ ਗੁਰਮਤਿ ਦੀਆਂ ਗੱਲਾਂ ਤੋਂ ਇਹ ਉੱਪਰ ਉੱਠ ਕੇ ਗੱਲ ਕਰਦੇ ਆ। ਗੁਰਮਤਿ ਦੀਆਂ ਗੱਲਾਂ ਤੋਂ ਉੱਤੇ ਉੱਠ ਕੇ ਉੱਤੀ ਉਡਾਰੀ ਜਿਹੜੀ ਮਹਿਸੂਸ ਕੀਤੀ ਜਾਂਦੀ ਆ ਭਾਵਨਾ ਦੇ ਨਾਲ। ਐਵੇਂ ਸਿਨੈਰੀਓ ਚੱਲਦਾ ਸੀ ਜਿਵੇਂ ਆਪਾਂ ਨਾਲ ਦੀ ਨਾਲ ਗੁਰੂ ਸਾਹਿਬ ਦੇ ਸੰਸਕਾਰ ਦੇ ਵਿੱਚ, ਦਿਵਸ ਦੇ ਵਿੱਚ ਸ਼ਾਮਲ ਹਾਂ ਤੇ ਸ਼ਾਮਲ ਵੀ ਹਾਂ, ਜੇ ਮਨ ਕਰਕੇ ਮੰਨੀਏ ਤਾਂ। ਪਰ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਕੇ ਤੁਹਾਤੋਂ ਖਿਮਾ ਲੈ ਲਵਾਂ। ਭਾਈ ਸਾਹਿਬ ਨੇ ਜਿਹੜੀ ਕਮਾਲ ਦੀ ਗੱਲ ਅੱਜ ਕੀਤੀ ਉਹ ਇਹ ਕਿ ਨਿੰਦਾ ਤੋਂ ਪਹਿਲਾਂ ਉਸਤਤ, ਉਸਤਤ ਨਿੰਦਾ ਦੋ ਤਿਆਗੇ ਖੋਜੇ ਪਦ ਨਿਰਮਾਨਾ, ਜਨ ਨਾਨਕ ਇਹੋ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਣਾ। ਇਹ ਜਿਹੜੇ ਉਸਤਤ ਚੰਗੀ ਲੱਗੇ ਤੇ ਮਨੁੱਖ ਦਾ ਫਿਰ ਦੁਸ਼ਮਣ ਨਹੀਂ ਕੋਈ ਰਹਿ ਜਾਂਦਾ, ਆਪਣੇ ਆਪ 'ਚ ਹੀ ਦੁਸ਼ਮਣ ਬਣ ਜਾਂਦਾ। ਇਹ ਅੱਜ ਸਾਡੇ ਅੰਦਰ ਗੁਰੂ ਸਾਹਿਬ ਦੀ ਪ੍ਰਵਿਰਤੀ ਪਾਉਣ, ਤੇ ਜੇ ਇਹ ਪ੍ਰਵਿਰਤੀ ਪੈ ਜਾਏ ਮਨੁੱਖ ਨੂੰ, ਫਿਰ ਸਾਧਨਾ ਦੀ ਲੋੜ ਨਹੀਂ ਰਹਿੰਦੀ, ਮਨੁੱਖ ਆਪਣੀਆਂ ਉਡਾਰੀਆਂ ਆਪ ਮਾਰਨ ਲੱਗ ਜਾਂਦਾ। ਸੋ ਧੰਨਵਾਦ ਕਰਦਾ ਭਾਈ ਸਾਹਿਬ ਦਾ। ਮੈਂ ਕਿਉਂਕਿ ਉਸ ਮੁੱਦੇ ਤੇ ਆਵਾਂ, ਇਹ ਸ਼ੁਰੂਆਤ ਅੱਜ ਕੀਤੀ ਗਈ। 350 ਸਾਲਾ ਸਤਿਗੁਰਾਂ ਦਾ ਇਹ ਜਿਹੜਾ ਆਪਾਂ ਸੰਸਕਾਰ ਦਿਵਸ, ਸੀਸ ਸੰਸਕਾਰ ਦਿਵਸ ਮਨਾ ਰਹੇ ਹਾਂ, ਇਹਦੀ ਅੱਜ ਆਪਾਂ ਸ਼ੁਰੂਆਤ ਕੀਤੀ ਆ।
ਇਹ ਹੁਣ ਇੱਕ ਸਾਲ ਲਗਾਤਾਰ ਐਵੇਂ ਸਾਰੇ ਸਮਾਗਮ ਚੱਲਣੇ ਆ। ਤੇ ਭਾਈ ਸਾਹਿਬ ਨੇ ਇੱਕ ਮੈਨੂੰ ਟੈਲੀਫੋਨ ਤੇ ਕਿਹਾ, ਮੈਨੂੰ ਚੰਗੀ ਵਿਚਾਰ ਲੱਗੀ ਬਹੁਤ, ਕਿ ਆਪਾਂ ਮਈ ਮਹੀਨੇ ਦੇ ਵਿੱਚ ਇੱਕ ਪੁਕਾਰ ਦਿਵਸ ਵੀ ਮਨਾਈਏ। ਉਹ ਪੁਕਾਰ ਦਿਵਸ ਦੇ ਵਿੱਚ ਸਾਰਿਆਂ ਨੂੰ ਸੱਦੀਏ, ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਵੇ ਉਹ ਉਸ ਦਿਨ ਇੱਥੇ ਸ਼ਮੂਲੀਅਤ ਕਰੇ, ਤਾਂ ਕਿ ਲੋਕਾਂ ਤੱਕ ਇਹ ਸੁਨੇਹਾ ਜਾਵੇ ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਦੂਸਰਿਆਂ ਲਈ ਬਲੀਦਾਨ ਦੇ ਕੇ, ਕਿਉਂਕਿ ਅਸੀਂ ਉਹ ਵਿਚਾਰ ਉਦੋਂ ਮਨੁੱਖਤਾ ਦੇ ਤੌਰ ਤੇ ਵੀ ਜਿਹੜਾ ਭਾਈ ਸਾਹਿਬ ਨੇ ਜ਼ਿਕਰ ਕੀਤਾ ਕਰਦੇ ਸੀ, ਪਰ ਕਈ ਵਾਰੀ ਉਹ ਵਿਚਾਰ ਫਿਰ ਦੂਏ ਪਾਸੇ ਨੂੰ ਚਲੀ ਜਾਂਦੀ। ਤੇ ਮੈਂ ਸਮਝਣਾ ਇਹ ਅੱਜ ਸ਼ੁਰੂਆਤ ਭਾਈ ਸਾਹਿਬ ਨੇ ਕਰ ਦਿੱਤੀ ਆ। ਹੁਣ ਲਗਾਤਾਰ ਅਸੀਂ ਆਉਂਦੀ ਸ਼ਤਾਬਦੀ ਤੱਕ ਇਹਨਾਂ ਨੂੰ ਕਿਵੇਂ ਰੂਪਰੇਖਾ ਦੇਣੀ, ਉਹਦੀ ਅੱਜ ਮੀਟਿੰਗ ਵੀ ਰੱਖੀ ਆ। ਤੇ ਮੈਂ ਕਹਿ ਸਕਦਾ ਭਾਈ ਸਾਹਿਬ ਜੀ, ਤੁਸੀਂ ਵਿਦੇਸ਼ ਵਿੱਚ ਸੀ, ਗੋਇੰਦਵਾਲ ਦੀ ਪਵਿੱਤਰ ਧਰਤੀ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਪਵਿੱਤਰ ਧਰਤੀ, ਜਿੱਥੇ ਆਪਾਂ 400 ਸਾਲਾਂ ਮਨਾਇਆ, ਉਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਏਡੀ ਵੱਡੀ ਸ਼ਤਾਬਦੀ ਕਿ ਲੋਕਾਂ ਦਾ ਲਗਾਤਾਰ ਇੱਕ ਮਹੀਨਾ ਉੱਥੇ ਹੜ੍ਹ ਮਾਤਾ ਗੁਜਰੀ ਜੀ ਦੀ ਆਪਾਂ ਆਹ ਜਨਮ ਸ਼ਤਾਬਦੀ ਮਨਾਈ ਆ ਕਰਤਾਰਪੁਰ। ਉਦਣ ਵੀ ਮੈਂ ਦੇਖਦਾ ਸੀ ਕਿ ਦੁਆਬੇ ਦੇ ਵਿੱਚ ਘੱਟ ਜੋੜ ਮੇਲੇ ਦੇ ਰੂਪ ਦੇ ਵਿੱਚ ਹੁੰਦੀ ਆ, ਬੜਾ ਵੱਡਾ ਦੁਨੀਆ ਦਾ ਉਦਣ ਵੀ ਉਤਸ਼ਾਹ ਸੀ। ਸੋ ਕਹਿਣ ਤੋਂ ਭਾਵ ਇਹ ਜਿਹੜਾ ਆਪਾਂ ਪ੍ਰੋਗਰਾਮ ਸਾਰਾ ਉਲੀਕਾਂਗੇ ਬੈਠ ਕੇ, ਉਹਦੇ ਲਈ ਸਾਰੇ ਪ੍ਰੋਗਰਾਮ ਉਲੀਕ ਲਏ ਜਾਣਗੇ, ਫਿਰ ਉਹਦੇ ਮੁਤਾਬਕ ਵੀ ਆਪਾਂ ਗਾਂਹ ਰੋਜ਼ ਦੀ ਰੋਜ਼ ਇਹ ਚਲਾਵਾਂਗੇ ਵਿੱਚ। ਇਹ ਨਾਲ ਦੀ ਨਾਲ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਵੀ ਆ, ਕਿਉਂਕਿ ਸਤਿਗੁਰਾਂ ਦੀ ਸ਼ਹਾਦਤ ਦੇ ਨਾਲ ਗੁਰਤਾ ਗੱਦੀ ਦਿਵਸ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ, ਤੇ ਨਾਲ ਮਹਾਨ ਤਿੰਨ ਸ਼ਹੀਦਾਂ ਦੀ ਵੀ ਸ਼ਤਾਬਦੀ ਆ, ਜਿਨ੍ਹਾਂ ਦਾ ਹੁਣੇ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਦਾ ਜ਼ਿਕਰ ਕੀਤਾ। ਇਹ ਸਾਰਾ ਤੇ ਨਾਲ ਬਾਬਾ ਜੀਵਨ ਸਿੰਘ ਜੀ ਦਾ ਵੱਡਾ ਪਰ ਉਪਕਾਰ ਹੈ। ਤਾਂ ਗੁਰੂ ਦੀ ਖੇਡ, ਮਨੁੱਖ ਦੀ ਖੇਡ ਕੋਈ ਨਹੀਂ, ਕਿਉਂਕਿ ਮਨੁੱਖ ਦੀ ਖੇਡ ਖਤਮ ਹੋ ਜਾਂਦੀ, ਗੁਰੂ ਦੀ ਖੇਡ ਉੱਥੋਂ ਸ਼ੁਰੂ ਹੁੰਦੀ। ਤੇ ਵਿਰਲਿਆਂ ਦੇ ਹਿੱਸੇ ਆਉਂਦੀ ਆ। ਲੋਚਦੇ ਸਾਰੇ ਹੀ ਆ ਵੀ ਅੰਮ੍ਰਿਤ ਵੇਲੇ ਉੱਠਾਂ, ਲੋਚਦੇ ਸਾਰੇ ਹੀ ਆ ਵੀ ਨਿਤਨੇਮੀ ਦੀ ਪਰਪੱਕਤਾ ਤੇ ਨਾਮ ਅਭਿਆਸ ਜੁੜਨ, ਪਰ ਜਿਨ੍ਹਾਂ ਨੂੰ ਵੀ ਸਤਿਗੁਰੂ ਜੀ ਕੰਨੋਂ ਫੜ ਲੈਂਦੇ, ਕੰਨੋਂ ਫੜ, ਮੈਂ ਲਫ਼ਜ਼ ਗਲਤ ਨਾ ਕਹਿ ਦੇਵਾਂ, ਬੰਦਗੀ ਕਰਵਾਉਂਦੇ ਆਪ ਉਹਨਾਂ ਕੋਲੋਂ, ਉਹ ਫਿਰ ਗੁਰੂ ਦੀ ਬਖਸ਼ਿਸ਼ ਦੇ ਪਾਤਰ ਆ, ਉਹ ਮਨੁੱਖ ਦਾ ਆਪਣੀ ਬਖਸ਼ਿਸ਼ ਦਾ ਪਾਤਰ ਨਹੀਂ। ਸੋ ਇਹ ਆਪਾਂ ਲਗਾਤਾਰ ਇੱਕ ਸਾਲ 2025 ਤੱਕ ਆਪਾਂ ਨਵੰਬਰ ਤੱਕ ਇਹ ਸਾਰੇ ਸਮਾਗਮ ਮਨਾਉਣੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਧੰਨਵਾਦ ਕਰਦਾ ਉਚੇਚੇ ਤੌਰ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਤਖਤ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ।